ਨਿਕਲਦੀ ਪਈ ਜੀ ਰਿਪੇਅਰ ਇਹਦੀ, ਹੌਲੀ ਹੌਲੀ ਦੇਖਦੇ ਆ ਕਿੰਨੀ ਕੁ ਰਿਪੇਅਰ ਹੈ। ਆਪਣੇ ਆਪਣੇ ਭਲਾ ਦੋ ਰੌੜਾ ਕਿ ਇੱਕ ਆਪਣੇ ਆ?
ਕਿਹੜਾ? ਦੋ ਨੇ ਜੱਸੀ, ਜੱਸੀ ਦੇ ਦੋ ਨੇ, ਦੋ ਦੋ ਸਾਰੇ ਨੇ ਨੇ।
ਉਹਨਾਂ ਦੇ ਦੋ ਨੇ, ਦੋ ਹੀ ਆਉਂਦੇ ਨੇ ਇੱਥੇ। ਤੇ ਇਹਦੀ ਆਹ ਚੀਜ਼ ਟੁੱਟੀ ਆ, ਆ ਦੇਖੋ, ਇਹ ਇਹਨਾਂ ਦੀ ਗਲਤੀ ਨਾਲ ਟੁੱਟੀ, ਡਰਾਈਵਰਾਂ ਦੇ ਨਾਲ।
ਫੋਰਮੈਨ ਤੂੰ ਹੈ।
ਡੰਡਾ ਦੂਜੇ ਹੀ ਚੌਰਸ, ਡੰਡਾ ਚੌਰਸੀ ਹੈ।
ਹਾਂ, ਐਵੇਂ ਮੜਿਆ ਕਿਹੜਾ ਚਾਰ ਸੇ ਚਾਰ ਸੇ ਵਧੀਆ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਬਾਕੀ ਰਿਪੇਅਰਿੰਗ ਚੱਲ ਰਹੀ ਆ। ਕਿਆ ਕਰਿਆ, ਕਿਵੇਂ ਰਬੜਾ ਰਬੜਾ ਕਿਵੇਂ ਨਿਕਲਿਆ ਨੇ ਵਿੱਚੋਂ, ਕਿਵੇਂ ਕਿਵੇਂ ਨਿਕਲਿਆ ਨੇ?
ਠੀਕ ਹੈ। ਉਹ ਵੇਖ ਲੈ।
ਆਹ ਨਿਕਲਿਆ ਨੇ ਰਬੜਾ ਯਾਰ, ਵਧੀਆ ਪਾਈਆਂ ਸੀ ਉਹਨਾਂ ਬੰਦਿਆਂ ਨੇ, ਕਿੱਥੋਂ ਲਿਆਏ ਨੇ?
ਹੂੰ।
ਕਿ ਵਧੀਆ ਨਿਕਲਿਆ ਨੇ?
ਸਿਰਾ ਨਵੀਂ ਹੈ।
ਇੱਥੋਂ ਰਬੜਾ ਆਹ ਜਹਾਜ਼ ਜਹਾਜ਼ ਮਾਰਕੀਟ ਚ ਲਿਆ ਨੀ ਲੱਗਦਾ ਰਬੜ ਰੁਬੜ ਹਨਾ ਇੰਨੀ। ਰਬੜ ਕਿਵੇਂ ਆ ਇਹਦੇ ਲਈ?
ਇਹਦੇ ਵੀ ਉਵੇਂ ਹੀ ਹੈ।
ਕਿਵੇਂ ਮਾੜੇ ਕਮਾ? ਹਾਂ,
ਨਾਲ ਆਏ ਨਹੀਂ ਦੇ।
ਉਹਨਾਂ ਆਖਣਾ ਬਾਈ ਆਪਾਂ ਇੱਕ ਤਾਂ ਸੀਨ ਚਲਾਉਣੀ ਆ, ਵੇਚਣੀ ਹੈਗੀ ਆ, ਤੂੰ ਰਹਿਣ ਦੇ, ਮੈਂ ਚੱਲਾਂ ਜਿਹੜੇ ਵੱਡੇ ਵੱਡੇ ਗਏ ਹੋਰ ਲੈ ਆਵਾਂਗਾ ਨੂੰ।
ਹੂੰ।
ਐ ਮਾੜਾ ਦੱਸੀ ਇਧਰ ਆ, ਤੇਰੇ ਹਿਸਾਬ ਨਾਲ ਬੰਦੇ ਨੇ ਕਿੰਨਾ ਕੁ ਏਰੀਆ ਵੱਢਾ ਹੋਣਾ ਇਸ ਮਸ਼ੀਨ ਨਾਲ?
ਹੈ।
ਇਹਦੇ ਨਾਲ ਕਿੰਨਾ ਕੁ ਏਰੀਆ ਵੱਢਿਆ ਹੋਊਗਾ?
ਨਹੀਂ ਵੱਡਾ ਕੁਛ ਵੀ ਨਾ, ਕੁਛ ਨਹੀਂ ਵੱਡਾ।
ਹਾਂ, ਮਹਾ ਵੇਖੋ ਪੰਜਾਹ ਕਿੱਲਾ ਵੱਢਿਆ ਹੋਵੇ ਤਾਂ ਹਨਾ।
ਹੂੰ ਹੂੰ।
ਇਹ ਕਾਰਨ ਕੀ ਸੀ, ਕਿਉਂ ਨਹੀਂ ਚੱਲੀ ਮਸ਼ੀਨ ਉਹਨਾਂ ਬੰਦਿਆਂ ਤੋਂ?
ਇਹ ਐਲੀਵੇਟਰ ਕਰਕੇ।
ਹਾਂ, ਐਲੀਵੇਟਰ ਕਰਕੇ ਨਹੀਂ ਚੱਲੀ।
ਹਾਂ, ਫਾਈਨਲ ਫੜਨਾ ਲੈ।
ਹੁਣ ਆਪਾਂ ਇਸ ਬੰਦੇ ਨੂੰ ਪੁੱਛਦੇ ਆ, ਇਹ ਮਸ਼ੀਨ ਕਿਉਂ ਨਹੀਂ ਚੱਲੀ ਉਹਨਾਂ ਤੋਂ?
ਮੈਨੂੰ ਕੀ ਪਤਾ।
ਹਾਂ, ਅੰਨ ਕਦੋਂ ਹੀ ਰਹਿ ਗਿਆ ਫਿਰ ਤਾਂ ਤੈਨੂੰ ਨਹੀਂ ਪਤਾ ਤਾਂ। ਨਾ ਮੈਨੂੰ ਨਹੀਂ ਪਤਾ, ਸਾਰਾ ਬੰਦੇ ਨੂੰ ਪਤਾ ਵੀ ਕਿਉਂ ਨਹੀਂ ਚੱਲੀ ਮਸ਼ੀਨ ਦਾ, ਤਾਂ ਮੈਨੂੰ ਨਹੀਂ ਪਤਾ।
ਇਧਰ ਆ ਵੀ ਸ਼ੀਟ ਢਿੱਲੀ ਹੈ।
ਕਿਹੜੀ ਉਹਨਾਂ ਨਾਲ ਕਰਦੀ ਤੇ ਢਿੱਲੀ, ਜਦੋਂ ਕੋਈ ਵੇਖਿਆ ਹੀ ਨਹੀਂ ਤੇ ਆਪੇ ਸ਼ੀਟ ਢਿੱਲੀ ਹੋਣੀ।
ਤੇ ਗੁੰਜਾਇਸ਼ ਨੂੰ ਛੱਡੀ ਕੋਨੇ ਘੁੰਮਣ, ਉਧਰੋਂ ਸਪੈਸਰ ਪਾਤੇ ਨੇ, ਇਧਰੋਂ ਗਰਾਰੀ ਲਾਤੀ ਨੇ, ਇਧਰੋਂ ਕਾਟਰ ਠੋਕਤੀ ਨੇ।
ਕੀ ਨੀ ਘੁੰਮਣ ਦੀ।
ਇਹਨੂੰ ਗਾਂਹ ਫਿਰ ਜਾਣ ਦੀ ਗੁੰਜਾਇਸ਼ ਨਹੀਂ ਛੱਡੀ ਉਹਨਾਂ ਨੂੰ, ਟੁੱਟ ਤਾਂ ਭਾਵੇਂ ਜਾਵੇ।
ਹੂੰ, ਉਹਨਾਂ ਨਾਲ ਬਾਈ ਆ ਐਂ ਕਰ ਫਿਰ ਵੇਖੀ ਜਾਏ ਕਿ ਟੁੱਟਦੀ ਨਹੀਂ ਹੈ ਫਿਰ।
ਦੋ ਮਿੰਟ ਹੁਣ ਆਏ ਆ।
ਓਏ ਇੱਥੇ ਤਾਂ ਤੁਹਾਡਾ ਕੰਮ ਹੀ ਨਹੀਂ, ਤੈਨੂੰ ਚੀਜ਼ ਬਾਰੇ ਪਤਾ ਹੀ ਨਹੀਂ ਵੀ ਮਸ਼ੀਨ ਕਿਉਂ ਚੋਕ, ਕੀ ਹੋਇਆ ਕੀ ਨਹੀਂ ਹੋਇਆ। ਤੇ ਹਾਂ, ਉੱਥੇ ਦੱਸ ਫਿਰ, ਦੱਸੀ ਉਹ ਕਿਉਂ ਟੁੱਟਿਆ ਉਹ ਜਿਹੜਾ ਉਹ ਵਾਲਾ ਪਿੰਗੜਾ ਆ, ਕੀ ਕਾਰਨ ਸੀ?
ਪੁੱਛ ਨੂੰ ਫਿਰ ਜੇ ਨਹੀਂ ਜਾਂਦਾ। ਤਾਰਾਂ ਚਾਬੀ ਲੈਣੀ ਗੋਰੀ ਕੋਲ ਤਾਂ ਕਹਿਣਾ
ਮੈਂ ਕਿਹੜਾ ਫੋਰਮੈਨ?
ਪੰਮੇ ਨੂੰ ਪੁੱਛ ਲਓ ਹੱਦ ਕੇ।
ਪੰਮੇ ਨੂੰ ਪੁੱਛ ਕਿਹੜਾ ਫੋਰਮੈਨ, ਉਹਨੂੰ ਪੁੱਛ।
ਫੋਰਮੈਨ
ਤੈਨੂੰ ਨੀ ਪਤਾ ਗਾ ਆਪ ਨੂੰ ਤੈਨੂੰ।
ਕਿਹਨੂੰ? ਅਸੀਂ ਤਾਂ ਨੁਕਸ ਲੱਭੀ ਬੈਠੇ ਹਾਂ।
ਗੋਰੀ ਕੋਲ ਚਾਬੀ।
ਸਾਲ ਵੀ ਕਿੰਨੇ ਹੋ ਗਏ?
ਇਹ ਜੀ ਬੰਦਿਆਂ ਕੋਲੋਂ ਮਸ਼ੀਨ ਇਹਦੇ ਕਾਰਨ ਨਹੀਂ ਚੱਲੀ। ਇਹਦੇ ਤਕਰੀਬਨ ਉਹਨਾਂ ਨੇ
ਇੱਕ ਪੁਲੀ ਕਰਕੇ ਤੇ ਚੈਨ ਨਾ।
ਵੀ ਉਹ ਐਲੀਵੇਟਰ ਨਾਲ ਅਲੱਗ-ਅਲੱਗ ਕਰਨਾ ਤੇ ਫਿਰ ਮਸ਼ੀਨ ਚੱਲਣੀ। ਇਹ ਇਹ ਐਲੀਵੇਟਰ ਇਹ ਇਕੱਠਾ ਇਕੱਠੇ ਕਰਕੇ ਜਦੋਂ ਚੋਕ ਹੁੰਦੇ ਸੀ, ਚੋਕ ਹੋਣ ਕਾਰਨ ਦੋਨੇ ਹੀ ਸਾਰੀ ਮਸ਼ੀਨ ਹੀ ਜਾਣੀ ਕਿ ਭਰੀ ਜਾਂਦੀ ਸੀ। ਜੋ ਭਰਿੰਦੀ ਸੀ ਉਹਨੇ ਛਾਣੇ ਵੀ ਉਹਨੇ ਤੋੜੇ ਆ।
ਪੰਮਾ ਉਹਨਾਂ
ਛਾਣਾ ਤੁਹਾਨੂੰ ਹਾਲਾਤ ਵਿਖਾਣੇ ਕੀ ਕੀਤੇ
ਪੰਮਾ ਉੱਤੇ ਨਾ ਹੀ ਲਾਣਾ ਹੁੰਦਾ ਪਿਆ ਭਾਵੇਂ ਕੋਈ ਆਵੇ ਨਾ ਆਵੇ।
ਉਹਨਾਂ ਨੇ। ਇੱਕ ਚੀਜ਼ ਆ ਤੋੜੀ ਆ, ਉਹ ਇਹਦੇ ਕਾਰਨ ਤੋੜੀ ਆ, ਐਲੀਵੇਟਰ ਕਾਰਨ। ਦੂਜੀ ਗੱਲ ਇਹ ਵੀ ਆਹ ਵੀ ਇਹਨਾਂ ਨੇ ਐਡਲ ਵੀ ਪੱਟਾ ਇੱਕ ਵਾਰ, ਇਹ ਵੀ ਉਹਦੇ ਲੱਛਣ ਆ।
ਆਹ ਵੇ ਕਾਊਂਟਰ ਦੋ ਆ ਵੀ ਕੀਤਾ ਨੇ ਪੱਕਾ ਹਾਰ।
ਕਾਟਰ ਵੀ ਵੈਲਡ, ਕਾਟਰ ਵੀ ਇੱਥੇ ਜ਼ੋਰ ਪੈਂਦਾ ਸੀ, ਪਤਾ ਨਹੀਂ ਕਿੰਨਾ ਕੁ ਉਹਨਾਂ ਨੇ ਇਹ ਵੀ ਪੱਕਾ ਕਰਾਤਾ, ਪਤਾ ਨਹੀਂ ਕਿੱਥੇ ਉੱਥੋਂ ਗਿਆ ਰਿਹਾ। ਬਾਕੀ ਤੁਹਾਨੂੰ ਛਾਣੇ ਦਿਖਾਉਂਦੇ। ਇੱਕ ਤਾਂ ਨਿਕਲਿਆ ਸੀ ਛਾਣਾ ਆ, ਆ ਦੇਖੋ, ਆਹ ਲਓ, ਇਹ ਵੀ ਇਹਦੇ ਚ ਨਿਕਲਿਆ ਦਸ਼ਮੇਸ਼ ਤੋਂ। ਦੂਜਾ ਤੁਹਾਨੂੰ ਨਿਸ਼ਾਨਾ ਦਿਖਾਣਾ ਆ ਪਿਆ ਦੂਜਾ ਵੈਲਡ ਨੂੰ, ਪਤਾ ਨਹੀਂ ਕਿਹੜਾ ਕਾਰੀਗਰ ਨੂੰ ਕਰ ਕਰਕੇ ਦਿੰਦਾ ਸੀ। ਇਹ ਵੀ ਇਹਦੇ ਲੱਛਣਾਂ ਟੁੱਟਿਆ, ਦੇਖੋ ਉਹ ਵਿਚਾਲੋਂ ਆਹ ਦੇਖੋ, ਆਹ ਦੇ ਇਹ ਵੀ ਟੁੱਟਿਆ ਛਾਣਾ, ਛਾਣਾ ਥੱਲੇ ਵਾਲਾ ਟੁੱਟਿਆ, ਛਾਣੇ ਵਿਚਾਲੋਂ ਟੁੱਟਿਆ। ਇਹਦਾ ਕਾਰਨ ਕੀ ਸੀ, ਕਿਉਂ ਟੁੱਟਿਆ? ਇਹਦਾ ਕਾਰਨ ਇਹੀ ਸੀ ਵੀ ਇਹਦੇ ਐਲੀਵੇਟਰ ਇਕੱਠੇ ਸੀ, ਇਕੱਠਿਆਂ ਕਾਰਨ ਉਹਨਾਂ ਨੂੰ ਸਮਝ ਨਹੀਂ ਲੱਗੀ, ਇਹਦੇ ਕਰਕੇ ਟੁੱਟਿਆ ਇਹ।
ਘੰਟਾ ਡੇਢ ਘੰਟਾ ਪੂਰਾ ਲਾਇਆ ਗਿਆ ਚਲਾ ਚੱਲ।
ਬਾਕੀ ਹੋਰ ਗੱਲਾਂ, ਕਿਸ਼ਤੀ ਦੇਖੋ, ਕਿਸ਼ਤੀ ਕਿੱਧਰ ਨੂੰ ਕੀਤੀ ਪਈ ਹੈ। ਅੱਛਾ, ਇਹਨਾਂ ਦਾ ਕੋ ਜਦੋਂ ਆਪਾਂ ਨੂੰ ਡਰਾਈਵਰ ਮਾੜਾ ਵੱਸ ਪੈ ਜਾਂਦਾ ਨਾ, ਉਦੋਂ ਕੰਪਨੀ ਨੂੰ ਫੇਲ ਕਰਾ ਦਿੰਦਾ ਵੀ ਮਸ਼ੀਨ ਇਹ ਨਹੀਂ ਲੈਣੀ, ਇਹ ਚੱਲਦੀ ਨਹੀਂ ਸਹੀ।
ਹੋਰ ਕਿਹੜਾ ਜਵਾਨ ਆ ਉਹ ਕੁੜਦਾ ਸੀ ਉਹ ਪੰਮੇ।
ਮਸ਼ੀਨ 'ਚ ਕੋਈ ਫਾਲਟ ਨਹੀਂ ਹੁੰਦਾ ਚੱਲਣ 'ਚ, ਮਸ਼ੀਨ ਹੁੰਦੀ ਇੱਕ ਨੰਬਰ, ਬੰਦਿਆਂ ਦੀ ਨੀਤਾਂ ਮਾੜੀਆਂ ਹੁੰਦੀਆਂ। ਆਹ ਦੇਖੋ, ਇੱਥੋਂ ਪੈਪਰਾਂ 'ਚ ਪਾ ਪਾ ਕੇ ਬੰਦੇ ਚੋਕ ਕੱਢਦੇ ਰਿਹਾ। ਇਹਨੂੰ ਪੈਪਰਾਂ 'ਚ ਪਾ, ਇੱਕ ਪਾ ਇਹਨੂੰ, ਆਹ ਦੇਖੋ, ਇਹਨਾਂ ਨੂੰ ਪੈਪਰਾਂ 'ਚ ਪਾ ਪਾ ਕੇ ਪਾ ਪਾ ਕੇ ਚੋਕ ਕੱਢਦਾ ਤੇ ਇਹਨਾਂ ਨੂੰ ਇਹ ਨਹੀਂ ਪਤਾ ਲੱਗ ਪੈਂਦੇ ਜੀ ਨੁਕਸ ਕੀ ਆ, ਇਹਦੇ ਕਰਕੇ ਮਸ਼ੀਨ ਅੱਗੇ ਵੇਚੀ ਗਈ ਆ।
ਬਿੱਟੂ ਤਾਂ ਪੂਰਾ ਜਲੂਸ ਕੱਢੀ।
ਇੱਥੇ ਦੇਖੋ, ਆ ਦੂਸਰਾ ਸਾਈਡ, ਇੱਥੇ ਹੀ ਪੈਪਰਾਂ 'ਚ ਪਾਏ ਆ, ਇੱਥੋਂ ਨਾ ਵਰਮਾ ਵੀ ਤੋੜਿਆ
ਰੋਡ ਕੱਢਣੀ।
ਇਹਨੇ। ਵੇਖ ਚੱਲ ਗਈ ਕੋਨੂੰ ਰੌੜਾ, ਇਹ ਤਾਂ ਨਵੀਆਂ ਪਾਈਆਂ ਨੇ
ਥੋੜਾ ਚੱਕੀ ਚਾਬੀ ਪਾਣਾ ਖਾਵਾਂਗੇ।
ਚੱਲੀ ਹੋਇਆ ਤਾਂ ਕਸਣ ਵਾਲੀ। ਅਰੇ
ਹੱਥ ਕੱਟਾ।
ਹੱਥ ਲੱਗ ਗਿਆ।
ਬਾਕੀ ਹੋਰ ਤੁਹਾਨੂੰ ਦੱਸਦੇ, ਇਹਦੇ ਕਾਰਨ ਹੋਰ ਵੀ ਥੋੜ੍ਹੇ ਥੋੜ੍ਹੇ ਨਿੱਕੇ ਮੋਟੇ ਫਾਲਟ ਪਏ ਆ। ਜਦੋਂ ਇਸ ਨੇ ਮਸ਼ੀਨ ਪਰਿੰਦੀ ਹੋਣੀ ਆ ਨਾ, ਪਰੇਜ ਕੇ ਤੇ ਸਾਰੀ ਚੀਜ਼ ਤੇ ਲੋਡ ਪੈਂਦਾ ਸੀ, ਸ਼ਾਫਟਾਂ ਸ਼ੂਟਾਂ ਤੇ ਉਹਦਾ ਆਪਣਾ ਇਹ ਸਾਰੀ ਚੀਜ਼ ਨੂੰ ਫਾਲਟ ਪੈਂਦਾ ਆ। ਪੱਖਾ ਟੁੱਟਾ, ਪੱਖਾ ਵੀ ਇਹਦੇ ਕਾਰਨ ਟੁੱਟਿਆ, ਐਲੀਵੇਟਰਾਂ ਕਾਰਨ ਹੀ। ਤੇ ਬਾਕੀ ਸਮਾਨ ਨਾਲ ਦਾ ਹੀ ਹੈ, ਐਲੀਵੇਟਰ ਵੇਟਰ ਵਗੈਰਾ ਸਾਰਾ ਕੁਛ। ਮਸ਼ੀਨ ਚੱਲੀ ਕਿਉਂ ਨਹੀਂ ਨਾ ਬੰਦਾ ਤੋਂ ਜਿਹਨਾਂ ਚਲਾਈ ਆ, ਥੋੜ੍ਹੇ ਪੰਜਾਹ ਸੱਠ ਕਿੱਲੇ ਵੱਢੇ ਹੋਣਾ। ਮੈਂ ਇੱਕ ਡਰਾਈ ਕਿਵੇਂ ਮਸ਼ੀਨ ਚੱਲਦੀ ਆ। ਹਾਂ ਬਾਈ, ਤੂੰ ਨਜ਼ਾਰੇ ਲਵੇਂਗਾ ਤੇ ਇੱਕ ਵਾਰ ਲਿਜਾ ਕੇ ਵੇਖ। ਤੇ ਆਂਦਾ ਤੂੰ ਨਜ਼ਾਰੇ ਲਵੇਂਗਾ ਵੀ ਮਸ਼ੀਨ ਬਹੁਤ ਸੈੱਟ ਚੱਲਦੀ ਸੀ। ਸੈੱਟ ਦਾ ਮਤਲਬ ਇਹੀ ਵੀ ਮੈਂ ਉਹਨੂੰ ਪੁੱਛਿਆ, ਮੈਂ ਵੀ ਉਹ ਚੀਜ਼ ਕਾਹਦੇ ਟੁੱਟੀ ਆ। ਇੱਥੇ ਗੇੜੇ ਨਾਲ ਮੋਬਾਈਲ ਤੇ ਕੋਲ ਆ ਜਾਣਾ।
ਆਹ ਚੀਜ਼ ਕਾਹਦੇ ਕਾਰਨ ਟੁੱਟੀ ਆ ਵਾਲੀ ਖਾਉਦੇ ਆ ਜਿਹੜੀ, ਉਹਨਾਂ ਦੇ ਬਾਰੇ ਮੈਨੂੰ ਪਤਾ ਨਹੀਂ ਕਿਉਂ ਟੁੱਟੀ ਆ। ਮੇਰਾ ਭਤੀਜਾ ਸੀ ਉੱਪਰ, ਬੰਦਿਆਂ ਨੂੰ ਪਤਾ ਨਹੀਂ ਲੱਗਦਾ ਵੀ ਕਿਵੇਂ ਕੀ ਕਾਰਨ ਕੀ ਨਹੀਂ ਟੁੱਟਿਆ। ਬਾਕੀ ਆਪਾਂ ਨੇ ਆਗਾ ਆਪਣੀ ਕਿਸਮਤ ਆਪਣੇ ਨਾਲ, ਕੋਸ਼ਿਸ਼ ਕਰਾਂਗੇ, ਪੂਰਾ ਜ਼ੋਰ ਮਾਰਾਂਗੇ ਇਹਨੂੰ ਸੈਟਿੰਗ ਕਰਨ ਦੀ, ਕਿੰਨੀ ਕੁ ਹੋਈ ਤੇ ਦੱਸਦੇ ਆ ਵੀ ਮੈਂ ਜਿੰਨਾ ਬੰਦੇ ਨੂੰ ਪੁੱਛਿਆ ਦਸ਼ਮੇਸ਼ ਕਹਿੰਦੇ ਬਹੁਤ ਵਧੀਆ ਮਸ਼ੀਨ ਚੱਲਦੀ ਆ। ਤੂੰ ਵੀ ਕੁਝ ਦੱਸਣਾ ਚਾਹਣਾ? ਤੂੰ ਵੀ ਕੋਲੇ ਆਇਆ ਨਾ ਗੇੜੇ ਨਾਲ।
ਮੈਂ ਇਧਰ ਨਾਟ ਨੂਟ ਖਲਵਾਣਾ।
ਕੀ ਕਰਦਾ? ਨਾਟ ਉਹ ਸਪੈਕਾ ਖੋਲੋ, ਚਲੋ।
ਮੈਂ ਰੱਖੀ ਆ ਨਾ ਉਹਦੇ ਡੱਬੇ 'ਚ ਪਾ ਪਾ।
ਮੈਂ ਢਿੱਲੇ ਕਰਦਾ ਗੱਲਾਂ ਦਾ ਇਹ ਪਿਆ।
ਇਹ ਸਪੈਕਾ ਵੀ ਨਾਲ ਦੀ ਲੱਗਦੀ ਆ ਨਾ, ਹਨਾ? ਵੀ ਨਾਲ ਦੀ ਹੈ ਨਾ ਮੈਨੂੰ ਮੇਰੇ ਹਿਸਾਬ 'ਚ ਤਾਂ।
ਇਹਨੇ ਹੈ ਚੱਲ ਜਾਂਦੀ ਨੇ।
ਕੁਲਫੀ ਤਰ੍ਹਾਂ ਹੀ ਮੇਰੇ ਹੈ ਗੋਲ ਕੁਲਫੀ ਤਰ੍ਹਾਂ ਹੀ ਮੇਰੇ
ਹਾਂ, ਇਹ ਨਾਲ ਦੀ ਨੇ ਸਪੈਕਾਂ। ਹੂੰ।
ਟੱਕੇ ਵਾਲੀ।
ਕਿਹੜੇ ਤਿੰਨ ਤਿੰਨ ਰੁਪਏ ਲੈਂਦੇ ਤੇ ਪਹਿਲਾਂ ਬਰਫ ਵਾਲੀ।
ਆ ਇੱਧਰ ਖੜੀ ਹੈ ਮੰਗੀ ਬਾਬੇ ਦੀ ਮਸ਼ੀਨ, ਇਹਦੇ ਕਰਮਾਂ ਦਾ ਸਮਾਨ ਸਾਰਾ ਸਹੀ ਨਿਕਲਿਆ।
ਕਰਦੀਆਂ ਦੇ ਵਿੰਟਰ ਹੋ ਕਰਨੀਆਂ ਦੇ ਵਿੰਟਰ ਹੋ ਜਾਂਦਾ।
ਹੂੰ। ਕਿਵੇਂ ਪੰਮਾ ਲਵਾ ਦੇ ਤੂੰ ਵੀ ਹੱਥ ਕੋਈ, ਇਹ ਤਾਂ ਨਹੀਂਗਾ ਵੀ ਆਪਾਂ ਗੱਲ ਜੇ ਨਹੀਂ ਕੀਤੀ ਤੇ ਹੱਥ ਨਹੀਂ ਲਵਾਉਣਾ। ਜ਼ੋਰ ਤੱਕ ਤੇ ਤੂੰ ਕਿਹੜਾ ਹਾਂ ਕਰ ਜਾਣਾ। ਤਿੰਨ ਜਣੇ ਲਾਓ, ਚਾਰ ਜਣੇ। ਮੈਂ ਇਕੱਲੇ ਨੇ ਚਲਾ ਦਿੱਤਾ ਸੀ ਇੱਕ ਵਾਰੀ।
ਹੁਣ ਠੀਕ ਹੈ ਜੀ।
ਸ਼ਾਰਟ ਵੇਖ ਕਿਵੇਂ ਬਣਾਈ ਨੇ, ਕਿੱਥੇ ਰੱਖੀ ਨੇ ਪੁੱਠੇ ਥਾਂ ਤੇ। ਸ਼ਾਰਟ ਵੇਖ ਉਹਨਾਂ ਦੀ, ਮਰਜ਼ੀ ਨਾਲ ਤਿਆਰ ਕੀਤੀ ਉਹਨਾਂ ਨੇ, ਬਦਲਣੀ ਪੈਣੀ ਇਹ ਤਾਂ।
ਚਲੋ ਚੱਕ ਇੱਧਰ।
ਬੰਦੇ ਵਾ ਨਹੀਂ ਕਿੱਥੋਂ ਦੇ ਛਨਿੱਛਰ ਸੀ ਜਿਹਨਾਂ ਕੋਲ ਮਸ਼ੀਨ ਸੀ। ਪੁੱਠਾ ਕਿਧਰ ਹੱਥ ਉਤਰਾ ਵਿੱਚ ਕਰ ਲਿਆ ਜੇ। ਸਲੀਵ ਵਾਲੇ ਕੰਮ ਬਣਾਈ ਬੈਠਾ ਵਾਲੇ ਮੈਨੂੰ ਲੱਗਦਾ। ਪੰਮੇ ਤਾਂ ਰੜਬ ਬੰਦਾ ਆਣਾ ਨਾ ਨਾਟ ਕਰੋ ਵੈਲਡ ਜਿਸੇ ਨਾਲ ਲਾਵਾਂਗਾ ਆਪਾਂ ਵੇਚ ਹੀ ਦੇਣੀ।
ਇਹ ਸ਼ਾਰਟ ਛੋਟੀ ਹੈ ਨਾ।
ਹੂੰ।
ਤੇ ਸੀ ਤੇ ਉਹ ਸ਼ਾਰਟ ਪਿਆ ਮੈਂ ਉਹ ਨਹੀਂ ਕੀਤਾ ਮੈਂ ਜ਼ਿੰਦਗੀ ਆਮ ਨਾ।
ਕਿਹੜੀ?
ਕਾਰਟਰ ਵੇਖ ਕਿੱਡੀ ਕੁ ਵੇਖੀ।
ਕਿਵੇਂ ਐਵੇਂ ਆ ਜਾਂਦੀਆਂ ਨੇ।
ਇਹ ਤਾਂ ਨਹੀਂ ਆਵੀਂ।
ਉਹਨਾਂ ਨੇ ਵੇਚਣੀ ਹੈ ਨਾ ਜਿਹੜੀ ਸ਼ਾਰਟ ਪੈਂਦੀ। ਇਹਨਾਂ ਦੋ ਸ਼ਾਰਟ ਹੈਗੀਆਂ ਨਹੀਂ, ਵੇਖੋ ਕਿਹੜੀ ਕਿਹੜੀ ਨੇ, ਕੀ ਪਤਾ ਬਈ।
ਨਹੀਂ ਕੋਈ ਨਹੀਂ। ਤਾਂ ਫੀਡਰ ਵਾਲੀ ਇੱਕ ਇੱਕ ਦੂਜੀ ਸੀ ਕੋਈ ਹੋਰ, ਮੈਨੂੰ ਲੱਗਦਾ ਐਲੀਵੇਟਰ ਵਾਲੀ ਹੋਊਗੀ।
ਚਲ ਨਵੀਂ ਪਾ ਲਾਂਗਾ ਆਪਾਂ, ਸ਼ਾਰਟ ਦਾ ਤਾਂ ਕੋਈ ਚੱਕਰ ਨਹੀਂ।
ਇਹਨੂੰ ਰੱਖੀ ਥੱਲੇ।
ਫਿਰ ਗਿਆਰਾਂ ਨੰਬਰ ਹੀ ਪਾਵਾਂਗੇ, ਫਿਰ ਨੌ ਨੂੰ ਨਹੀਂ ਪਾਣੀ।
ਗਿਆਰਾਂ ਨਾਭਾ ਵਿੱਚੋਂ ਤਾਂ ਹਜੇ ਗਿਆਰਾਂ ਹੀ ਨਾਭਾ ਦਾ ਹਨਾ।
ਹੂੰ। ਕਿਹੜੀਆਂ? ਹੂੰ।
ਇਹ ਉਹ ਲੈ ਕੇ ਦੀ ਹੋਣਾ ਨੇ, ਉਹ ਲੈ ਕੇ ਸਾਈਡ ਤੇ ਰੱਖ ਦੀ।
ਹਾਂ,
ਕਿੱਥੇ?
ਉਸ ਗੱਟਾ ਦੇ ਉੱਤੇ ਸਾਫ ਉੱਤੇ ਰੱਖਾਂ ਸਮਾਨ ਜਿਹਾ।
ਉਹ ਗੱਟਾ ਹੀ ਕਿਵੇਂ।
ਲਿਆਓ ਲਿਆਓ, ਜਲਦੀ ਕਰੋ। ਪਰ ਮੈਂ ਇੱਧਰ ਆ ਪਹਿਲਾਂ, ਤੂੰ ਇੱਧਰ ਆ ਕੋਈ। ਤੂੰ ਇਹ ਦੱਸ ਵੀ ਲੱਗਣ ਆਇਆ ਕਿ ਉਂਝ ਗੇੜਾ ਕੱਢਣ ਆਇਆ?
ਵੀੜ ਬੰਦ। ਮੈਂ ਕਹਿੰਦਾ ਵੀੜ ਬੰਦ ਕਰ, ਵੀੜ ਬੰਦ।
ਕਿਵੇਂ? ਵੀਡੀਓ ਦਾ ਕੀ ਮਸਕਾ ਦੇ। ਤੂੰ ਰਹਿਣਾ ਕਿਹੜੀ ਮਸ਼ੀਨ ਸੈਨ ਤੇ ਕਿ ਉਹ ਮਥਾੜੂ ਤੇ ਕਿ ਜੱਸੀ ਦੇ?
ਬੰਦ ਕਰ। ਉਹ ਤੇ ਬੰਦ ਕਰ, ਬੰਦ ਕਰ ਇਹ।
ਕਿਵੇਂ?
ਬੰਦ।
ਬੰਦ ਕਰ। ਇਹਦੇ ਕੀ ਕਰਾ ਨੇ ਬੰਦ ਕਰਨ ਵਾਲਾ?
ਰਹਿਣ ਦੇ, ਵੀੜ ਰਹਿਣ ਦੇ।
ਹਾਂ, ਵੀਡੀਓ ਨੂੰ ਕੀ ਹੈ? ਤੂੰ ਦੱਸ ਤੇ ਖੁੱਲੇ ਪੈਸੇ ਦੱਸ ਤੇ, ਕੋਈ ਚੱਕਰ ਨਹੀਂ, ਸੰਗਲ ਨਾਲ ਗੱਲ ਨਹੀਂ ਕਹਿੰਦੇ ਜੇ।
ਨਹੀਂ ਨਹੀਂ, ਰਹਿਣ ਦੇ। ਮੈਂ ਤੇਰੀ ਬਣਾ ਕੇ ਰਹਿਣ ਦੇ।
ਕਿਵੇਂ?
ਬੰਦ ਕਰ ਦੇ, ਬੰਦ।
ਅੱਛਾ, ਪੰਮਾ ਕਹਿੰਦਾ ਜੀ ਫਿਰ ਦੱਸਾਂਗਾ ਮੈਂ ਵੀਡੀਓ ਜਿਹਨਾਂ ਬੰਦ ਹੋਣਾ, ਜਿਹੜਾ ਮੈਂ ਕੁਛ ਨਹੀਂ ਦੱਸ ਸਕਦਾ ਕਿੰਨੇ 'ਚ ਲੱਗਣਾ, ਕਿੰਨੇ 'ਚ ਨਹੀਂ ਲੱਗਣਾ। ਆਹ ਪੈਰ ਤੇ ਨਾ ਵਜਾ ਲਿਆ ਜੇ।
ਕੁਝ ਨਹੀਂ ਤਾਂ ਪਤਾ ਖੋਲਣੀ ਤਾਂ ਪੈਣੀ।
ਚੱਲ ਦੱਸ ਪਵਾਂ ਫਿਰ।
ਨਾ, ਬੰਦ ਕਰ ਦੇ।
ਚੱਲ ਸਤਿ ਸ਼੍ਰੀ ਅਕਾਲ ਬੁਲਾ ਲੈ ਫਿਰ। ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ।
ਹਾਂ, ਕੀ ਹਾਲ ਹੈ ਵਿੱਚ?
ਕੋਈ
ਕੱਢੋ ਛਾਵਟ ਜੀ, ਇਹ ਆਪਾਂ ਨੂੰ ਬਦਲਣਾ ਹੀ ਪੈਣਾ ਜਗਾੜਾ। ਗਿਆਰਾਂ ਦੀ ਪਾਵਾਂਗੇ ਇਹਦੇ ਚ। ਆਈ ਗੋਰੀ,
ਕਿਹੜਾ ਪਾਣਾ?
ਚੋ ਥੱਲੇ ਲੱਗੀ ਤਾਂ
ਓ ਗੋਰੀ, ਉੱਠ ਉੱਠ ਉੱਠ, ਛੇਤੀ ਕਰ, ਥੱਲੇ ਲੇਟਦਾ ਫਿਰਨਾ।
ਇਹ ਦਿਆ। ਬੰਦ ਕਰ ਬਸ।
ਉੱਠ ਉੱਠ, ਜਲਦੀ ਕਰ, ਲੇਟਦਾ ਵੇਖ ਕਿਵੇਂ ਪਿਆ ਥੱਲੇ। ਕਿਵੇਂ ਪੰਮਿਆ, ਕਿਵੇਂ?
ਠੀਕ ਹੈ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ।
ਅਹ ਪੰਮਾ ਹੋਣਾ, ਪੰਮਾ ਕਿਵੇਂ ਲੱਗਣ ਪਰ ਆਇਆ ਕਿ ਉਦਾਂ?
ਉਦਾਂ ਹੀ ਮੈਂ ਤਾਂ।
ਅੱਛਾ, ਬਸ ਇਹਨਾਂ ਕੁ ਥੋੜੇ ਦੋ ਨਾਟ ਲੱਗੇ ਰਹਿੰਦੇ,
ਇੱਥੋਂ ਪੈਰ ਕੂਪੜਾ ਲਾਵਾਂ ਦੇ।
ਬਾਹਰ ਨਿਕਲ ਜਾਣਾ। ਕੂਬਲਾ ਕਿਹੜਾ ਲਾਵੇਂਦਾ
ਉਹ ਉਤਲਾ ਥੱਲੇ ਲਾ ਲਓ।
ਯਾਰ? ਥੱਲੇ ਜ਼ਰੂਰ ਲਾਉਣਾ ਜੇ। ਉੱਠ ਗੋਰੀ, ਮਸ਼ੀਨ ਤੇ ਉੱਤੇ ਡੇਗ ਲੈਣਾ ਜਾਂ ਆਪਦੇ।
ਉਹ ਓਟਾ ਲਾਣਾ ਸੀ, ਉਹ
ਆਹ ਲੱਕੀ ਕਰਨੀ
ਇਕੱਠਾ ਹੀ ਨਹੀਂ ਆ ਜਾਂਦਾ।
ਤੇ ਲੈ ਜਾਣਾ।
ਕੂਪਲਾ ਕਿਹੜਾ ਲਾਉਣਾ?
ਆ ਹਾਈ
ਹਾਂ, ਚੇਂਜ ਰਹਿੰਦਾ।
ਤੂੰ ਉਹਦੇ ਐਵੇਂ ਲੈ ਜਾਣਾ ਟੇਢਾ ਕਰਕੇ ਦੇ ਇਹ
ਕੀ ਹੁਣ ਹੌਕਾ ਲੈ
ਮੈਂ ਕੱਲ ਲੈਣੀ।
ਪਾ ਉਧਰ ਪਾ, ਛੱਡ ਦੇ ਨੂੰ, ਛੱਡ ਦੇ ਟਾਇਰ ਨੂੰ, ਉਧਰ ਹੱਥ ਪਾ।
ਟਾਇਰ ਮੈਂ ਥੱਲੇ
ਦੇਖੋ ਜੀ, ਆਪਾਂ ਆ ਮੂੰਹ ਨਵਾਂ ਲਿਆਇਆ ਬਣਵਾ ਕੇ। ਆ ਦੇਖੋ, ਇਹ ਆਪਾਂ ਇਹ ਐਲੀਵੇਟਰ ਨੂੰ ਨਵਾਂ ਹੀ ਲਾਉਣਾ ਹੈ। ਇਹ ਪਾਸੇ ਉਹ ਕੱਢ ਦੇਣਾ, ਉਹਦਾ ਥੋੜਾ ਜਿਹਾ ਫਾਲਟ ਹੁੰਦਾ ਹੀ ਪਿਆ, ਉਹ ਆਪਾਂ ਚੀਜ਼ ਕੱਢ ਦੇਣੀ ਆ।
ਲਾ ਸਲਾ ਬੱਲਾ।
ਹਾਂ,
ਬਿੱਟੂ ਇਹਦੇ ਰਾਹੀਂ ਵਿੱਚ ਪਾ ਕੇ ਨਾ ਇੱਥੇ ਡਰਲੇ ਵਿੱਚ ਟਾਂਕੇ ਲਾ ਦੇ ਹਨਾ ਫੇਰ ਪਲਟੀ ਨਵੀਂ ਪਾ ਦੇ।
ਇਕੱਠਾ ਖਿੱਚ ਲੈ,
ਕੀ?
ਅੱਗੜ ਲਾ ਨਹੀਂ।
ਬਸ ਕਰ, ਬਸ
ਨਹੀਂ, ਇਕੱਠਾ ਠੀਕ ਹੈ।
ਇਧਰ ਆਓ, ਹੱਥ ਪਾਓ ਜਰਾ ਹਾਰੇ ਨੇ।
ਨੇੜੇ ਤੇ ਲਿਆਣੀ ਸੀ।
ਨਾ। ਗੁਰ ਕੀ ਰੇਟ ਕਰਾਏਗੀ?
ਕੁਛ ਨਹੀਂ, ਘਰਾਂ ਜਾਣੇ ਹੋਰ ਘਰਾਂ ਚੱਲਦੇ ਆ।
ਹਾਂ, ਕਰਾਂ ਚੱਲ ਫਿਰ ਹੁਣ ਲੈ ਕੇ ਆਵਾਂ ਤੇ ਕਿੰਦਰੀ ਨੂੰ।
ਨਾਲ ਕੋਈ ਹੋਰ ਚੀਜ਼ ਲੈਣਾ
ਲਈ ਆਵਾਂਗੇ।
ਹਾਂ,
ਕੀ ਲਿਆ?
ਇੱਕ ਨਾਲੇ ਕੱਟ ਲਾਵਾਂਗੇ।
ਪੱਕਾ ਦੱਸ।
ਪੱਕਾ ਨਹੀਂ ਮੈਂ ਆਖਦਾ ਐਵੇਂ।
ਹੂੰ।
ਪੁੱਛਣਾ ਜੀ।
ਜਾਣੀ ਕਿ ਕੱਚਾ ਹੀ ਏ।
ਪੱਕਾ ਹੀ ਦੇ ਤੂੰ।
ਲਿਆਣਾ ਪੈਣਾ ਉਹਨੂੰ।
ਇੱਥੋਂ ਤਾਂ ਲੱਭਣਾ ਰਘੂ ਸਮਾਨ ਇਹ ਖਾ ਕੇ।
ਲੱਭਣਾ ਕੀ ਏ?
ਇਹਦੇ ਹਰੇ ਪੱਕੀ ਹੱਟ ਮਾਰਨੇ ਆ, ਹੱਡ ਜਾ।
ਕਿੰਨੂੰ ਹੱਟ ਮਾਰਨੀ?
ਇਹਨੂੰ।
ਨਵਾਂ ਹੀ ਕਾਨੂੰਨ ਜਿਹਾ ਕੱਢਾਂ ਨੇ ਬੈਰਿੰਗ ਵਾਲਾ। ਬੈਰਿੰਗ ਠੀਕ ਨਹੀਂ ਗਏ ਭਲਾ? ਇਹ ਕੰਮ ਵਧੀਆ ਨਹੀਂ ਗਾ।
ਨਵਾਂ ਬੈਰਿੰਗ ਪਾਇਆ।
ਨਹੀਂ, ਕੰਮ ਇਹ ਵਧੀਆ ਨਹੀਂ ਗਾ।
ਕੰਮ ਹੁਣ ਆਪਾਂ ਦਾ ਨੂੰ ਹੁਣ ਪਤਾ ਲੱਗੇ।
ਹੈ ਗੋਰੀ?
ਕੰਮ
ਹੂੰ, ਇਹ ਠੀਕ ਹੈ ਕਿ ਦੂਜਾ ਠੀਕ ਹੈ?
ਉਹ ਸਹੀ ਆਪਣਾ ਲੱਗਾ।
ਕਿਹੜਾ?
ਉਹ ਸਹੀ।
ਕਿਹੜਾ?
ਕਰ ਤੂੰ ਨਹੀਂ ਆਦਾ।
ਮਸ਼ੀਨ ਆਪਾਂ ਐਂ ਕਰਾਂ ਸਵੇਰੇ ਅ, ਹੋਰ ਖੋਲ ਕੇ ਨਾ ਜਿਹੜਾ ਮਾੜਾ ਮੋਟਾ ਸਮਾਨ ਹੈ, ਸਵੇਰੇ ਅਗਰ ਪਾਣੀ ਮਾਰਦੀ ਨਾ ਧੋ ਦੀ ਚੰਗੀ ਤਰ੍ਹਾਂ, ਠੀਕ ਹੈ? ਫਿਰ ਉਦੋਂ ਮੁਸ਼ਕ ਮਸ਼ਕ ਉੱਡ ਜਾਏਗਾ, ਫਿਰ ਉਦੋਂ ਆਪਾਂ ਜੋੜਨ ਤੇ ਹੀ ਹੈ।
ਹੁਣ ਕਲੀ ਫੇਰ ਨਿਆਰਾ ਹੈ।
ਹਾਂ,
ਕਿੰਨੇ ਦਿਨ ਤੱਕ?
ਤੇ ਬੈਰਨ ਕੱਢਣਾ ਬੜਾ।
ਆਪਾਂ ਚੱਲਾਂਗੇ ਦੂਜਾ।
ਇਹ ਕਹਿੰਦੇ ਮਹੀਨਾ ਪਿਆ।
ਆਪਾਂ ਵੀਹ ਕੁ ਦਿਨ, ਪੱਚੀ ਦਿਨ ਤਿਆਰੀ ਕਰ ਲੈਣੀ।
ਸੱਚੀ ਚੋੜ ਹੈ।
ਸੱਚੀ, ਪੱਚੀ ਦਿਨ ਨੂੰ।
ਐ ਛੱਡੀ ਅੜਾ।
ਬਾਸੀ ਕਿੱਡੀ ਮਾਰੀ, ਨੀਂਦਰਾ ਆਇਆ ਨਾ। ਉਹ ਪੂਲਰ ਜਿਹਾ ਕੱਢੀ ਬਾਹਰ ਉਹ ਜਿਹੜਾ।
ਉਹ ਲੱਗਾ ਰਹਿਣਾ।
ਹੈਂ?
ਉਹ ਲੱਗਾ ਰਹਿਣਾ ਤੂੰ।
ਕਿਵੇਂ?
ਨਹੀਂ ਤੇ ਆ ਵੀਰ ਨੂੰ।
ਇਹਨੇ ਨਾਸੀ ਦਵਾ ਦਵਾ ਤਾ ਆਪਾਂ ਨੂੰ ਤੇ।
ਨਹੀਂ ਸੱਚੀ ਵੀਰ ਚਲਾਣਾ।
ਚਲੇ ਜਾਣਾ ਪੱਚੀ ਦਿਨ ਨੂੰ, ਪੱਚੀ ਦੇ ਤੀਹ ਤੇ ਪੱਚੀ ਦੇ ਵਿੱਚ ਜਾਣਾ ਆਪਾਂ।
ਵਧੀਆ ਚੱਲ ਯਾਰ, ਇੱਥੇ ਕੰਮ ਔਖਾ ਹੀ ਏ।
ਔਖਾ ਲੱਗਦਾ ਨਾ, ਤਾਂ ਹੀ ਜਾਣਾ।
ਹੂੰ।
ਚਾਹ ਕੀ ਬਦਲਣੀ।
ਆਹ ਚੀਜ਼ਾਂ ਹਰੇ ਪੱਕੀਆਂ ਪਈਆਂ।
ਬੇੜਾ ਕਰਕੇ ਬਹਿਣੇ ਦਾ।
ਸੋਹਣਾ ਲਿਆ
ਬੰਦ ਕਰ ਦੇ।
ਚੱਲਣ ਦੇ, ਬੰਦ ਕਰ ਦੇ। ਸਕੀਨ ਕਿਹੜੇ ਲਾ? ਹੂੰ, ਸਕੀਨ ਕਿਹੜੇ ਲਾ?
ਹੈਂ?
ਰੁਕ ਜਾ। ਆ ਲੈ, ਆਪਾਂ ਲਾਉਣੇ ਨਵਾਂ। ਠੀਕ ਹੈ, ਠੀਕ ਹੈ।
ਹੂੰ, ਠੀਕ ਹੈ।
ਬਸ ਬਹੁਤ। ਇਹ ਕਿਹੜਾ
ਆ ਪੀਪੇ ਇੱਧਰ ਕਰ ਲਓ ਥੱਲੇ, ਤੁਹਾਡੇ ਪੈਰਾਂ ਨਾਲ ਵੱਜੇ ਟਾਇਰ ਆਇਆ ਜਦੋਂ।
ਇਹ ਚਾਂ ਦੇ ਥੱਲੇ
ਓਏ ਆ ਹਮਾਨ
ਹੌਲੀ ਜਾਣ।
ਨਾ ਨਾਲ ਕਰ ਦੋ। ਇਹਦੀਆਂ ਸਪੈਕਾਂ ਥੋੜ੍ਹੀਆਂ ਨਹੀਂ ਪੈਣੀਆਂ ਥ੍ਰੈਸ਼ਰ ਨੂੰ।
ਬ੍ਰੇਕ ਵੀ ਵੇਖਣੀ ਪੈਣੀ, ਤੇਲ ਕਿੰਨਾ ਕੁ ਪਿਆ ਪਿਆ।
ਕਹਿੰਦੇ ਇਹ ਪਾ ਲੈਂਦੇ, ਸਿਲੰਡਰ ਲੀਕ ਹੋਏਗਾ,
ਹੂੰ ਹੂੰ ਤੇ ਤੂੰ ਖਿੱਚੀ ਬ੍ਰੇਕ ਸੀ ਥੱਲੇ।
ਖੋਲ ਕੇ ਪਾ ਲੈਣਾ। ਬ੍ਰੇਕ ਕੰਮ ਕਰਨੀ ਨਹੀਂ, ਇਹ ਲੱਗੇਗੀ ਤੇ ਗਈ, ਉਹਦਾ ਕੰਮ ਨਹੀਂ ਕਰਨਾ ਇਹਨੇ।
ਵੇਖੋ,
ਲੱਗ ਤਾਂ ਗਈ, ਕੰਮ ਨਹੀਂ ਕਰਨਾ, ਤੇਲ 'ਚ ਪਿਆ ਵਾ
ਇਹ ਤਾਂ ਇੰਝ ਲੱਗਦੀਆਂ ਸੀ ਰਾਹ 'ਚ ਤੇ
ਇਹ ਤਾਂ ਇੱਥੋਂ ਪਤਾ ਲੱਗ ਜਾਂਦਾ।
ਨਾ, ਤੇਲ 'ਚ ਵਿੱਚ ਪਿਆ ਪੈਂਦੇ
ਇਹ ਪਿਆ ਜਾਮ ਹੁੰਦੀ ਨਹੀਂ ਬ੍ਰੇਕ।
ਇਹ ਨਾ। ਇਹ ਐਕਸਲ ਕੱਢ ਕੇ ਇਹ ਲੈਦਰ ਵੇਖਣਾ ਕਿਵੇਂ ਲੈਦਰ ਆਪਣੇ ਕੋਲ ਪਏ ਨੇ ਨਵੇਂ ਚਾਂਡੇ ਦਾ।
ਉਹ ਲੱਗੀ ਪੇ ਕੱਢੀ ਇਹਦਾ।
ਪਹਿਲਾਂ ਉਹ ਕਰਾਂ ਜਿਹੜੀ ਚੀਜ਼ ਕੱਢਣੀ ਏ ਤੋ ਪੱਲਾ ਕੱਢੋ ਪਹਿਲਾਂ।
ਕਿਹੜੀ? ਉਹ ਆ ਟੈਕਸੀ ਵੇਖਣੀ ਪੈਣੀ।
ਤੁਸੀਂ ਇੱਕ ਲੈ ਆਓ ਪੱਠੇ।
ਵੇਖੀ, ਉਹ ਇੰਨੇ ਦਾ ਕੁਝ ਨਹੀਂ ਹੁੰਦਾ, ਇੱਥੇ ਲੋਕਲ ਚੱਲਣੀ, ਇੰਨੇ ਹੁੰਦਾ ਪਿਆ, ਇਹਨੂੰ ਕੁਝ ਨਹੀਂ ਹੁੰਦਾ।
ਹੂੰ।
ਹਾਂ ਵੀ, ਤੁਸੀਂ ਪੱਠੇ ਲਾਇਆ ਆਖਰੀ ਤਾਂ ਚਲਾ ਕੇ ਦਿੱਤੀ ਉਹ।
ਹੂੰ ਪੱਠੇ ਲੈ ਆਣੇ। ਓਏ ਸਿੰਧੂ, ਉਹਨੂੰ ਚਲਾ ਦਈਏ ਤਾਂ ਪੱਠੇ ਲੈ ਆਈਏ, ਇਹ ਫਿਰ ਕੱਢੀ ਰੱਖਾਂਗੇ।
ਪੱਠੇ ਲਾ। ਗੋਰੀ ਨਾਲ ਗੱਲ ਹੋਈ ਕੋਈ?
ਗੋਰੀ ਹੋਈ ਕਿੰਦਰੀ ਨਾਲ ਗੱਲ। ਹੂੰ ਨਹੀਂ, ਰੋਟੀਆਂ ਖਾ ਕੇ ਆਣਗੇ। ਇਹ ਆਪਣਾ ਮਸ਼ੀਨ ਖੁੱਲ ਗਈ ਤਕਰੀਬਨ ਸਾਰੀ, ਜਿਹੜਾ ਕੰਮ ਕਰ ਸਾਰਾ ਆਪਾਂ ਕੱਢਤਾ ਸਮਾਨ ਬਾਹਰ। ਥੱਲੇ ਵਾਲੀ ਕਿਸ਼ਤੀ ਵਗੈਰਾ ਰਹਿ ਗਈ, ਇਹ ਆਪਣਾ ਥੋੜ੍ਹਾ ਜਿਹਾ ਕੰਮ ਇੱਥੇ ਹੋ ਜਾਊਗਾ। ਤੇ ਕਿਸ਼ਤੀ ਟੁੱਟ ਭੱਜ ਬਿਲਕੁਲ ਨਹੀਂ ਹੈ, ਬਿਲਕੁਲ ਸਹੀ ਆ। ਤੇ ਮਸ਼ੀਨ ਦੀ ਹੁਣ ਇੱਕ ਵਾਰੀ ਧੁਆਈ ਕਰਦੇ ਹਾਂ, ਧੁਆਈ ਕਰਕੇ ਤੇ ਫਿਰ ਆਪਾਂ ਇਹਨੂੰ ਫਿਟਿੰਗ ਕਰਾਂਗੇ ਇਹਦੀ, ਵੈਲਡਿੰਗ ਦਾ ਵਗੈਰਾ। ਤੇ ਆਹ ਰਬੜ ਵੇਖੋ ਇਹਨਾਂ ਦੀ ਪਹਿਲਾਂ ਵੀ, ਰਬੜ ਦਾ ਹਾਲ ਕੀ ਕੀਤਾ ਪਿਆ। ਆਹ ਰਬੜ ਨਿਕਲੀ ਆ ਜੀ ਵਿੱਚੋਂ, ਆਹ ਦੇਖੋ, ਆਹ ਨਿਕਲੀ ਆ। ਇੰਨੇ ਬੰਦੇ ਯਾਰ ਬੇਕਦਰੇ ਸੀ। ਤੇ ਬਾਕੀ ਆਪਾਂ ਗੇਅਰ ਵੱਡੇ ਗੇਅਰ 'ਚ ਆ। ਬਾਕੀ ਪੈ ਰਹੀ ਆ ਮੌਸਮ ਦੇ ਹਿਸਾਬ ਨਾਲ, ਤੇ ਅਸੀਂ ਇਸੇ ਕਰਕੇ ਥੋੜ੍ਹੇ ਠੰਡੇ ਥਾਂ 'ਚ ਆਏ ਹਾਂ ਵੀ ਗਰਮੀ ਮਹਿਸੂਸ ਘੱਟ ਕਰਾਊਗੀ। ਤੇ ਆਪਾਂ ਕੰਮ ਕਰਨਾ ਜੀ ਅੱਜ ਤਕਰੀਬਨ ਆਹ ਨਵਾਂ ਲਾਉਣਾ ਆਹ ਜਿਹੜਾ ਇਹ ਕੱਲ੍ਹ ਲਿਆਏ ਆਪਾਂ, ਬਣਾ ਬਣਾਏ ਲਿਆਏ। ਬਾਕੀ ਮੈਂ ਕਿਹੜਾ ਮਿਹਨਤ ਕਰੂਗਾ ਇੰਨੀ, ਤੇ ਆਹ ਕੱਢਿਆ ਪਿਆ ਜੀ ਇੱਥੇ ਖੋਲ੍ਹ ਕੇ ਤੇ ਇੰਨਾ ਨਵਾਂ ਲਾਵਾਂਗੇ। ਬਾਕੀ ਤਕਰੀਬਨ ਸਹੀ ਹੈ ਮਸ਼ੀਨ, ਤੇ ਸ਼ਾਫਟਾਂ ਸ਼ੂਫਟਾਂ ਵੀ ਬਿਲਕੁਲ ਓਕੇ ਆ। ਇੱਕ ਸ਼ਾਫਟ ਆਪਾਂ ਸਪੇਅਰ ਰੱਖਾਂਗੇ ਨਾਲ। ਤੇ ਇੱਧਰ ਸੈਨ ਦੀ ਵੀ ਨਾਲ ਲੱਗਦੇ ਰਿਪੇਅਰ ਚੱਲ ਰਹੀ ਹੈ। ਇਹਦੀ ਬਾਸਕਟ ਆਈ ਜੀ ਵਿੱਚ ਮੱਕੀ ਵਾਲੀ, ਤੇ ਆਪਾਂ ਗਾਂਹ ਬਦਲ ਲਾਂਗੇ, ਕਰ ਲਾਂਗੇ ਦੂਜੀ। ਤੇ ਇਹ ਗੇਅਰ ਛੋਟੇ ਚ ਆ ਜੀ, ਤੇ ਉਹ ਵੱਡੇ ਗੇਅਰ ਚ ਆ।